ਕਿ ਖੁਦ ਦੇ ਗਲੇ 'ਚੋਂ ਵੀ ਨਿਵਾਲਾ ਉਤਰਦਾ ਨਹੀਂ, ਜੇ ਆਪਣਾ ਕੋਈ ਪ੍ਰੇਮੀ ਰੋਟੀ ਖਾਵੇ ਨਾ। ਕਿ ਬਾਕੀ ਪੰਛੀਆਂ ਨੂੰ ਵੀ ਇੱਕ ਭਟਕਣ ਜਿਹੀ ਲੱਗ ਜਾਂਦੀ ਹੈ, ਜਦ ਕੋਈ ਆਪਣਾ ਸਾਥੀ ਵਾਪਸ ਵਿੱਚ ਆਲ੍ਹਣੇ ਆਵੇ ਨਾ, ਆਪਣਾ ਸਾਥੀ ਪੰਛੀ ਵੀ ਵਾਪਸ ਆਲ੍ਹਣੇ ਵਿੱਚ ਆਵੇ ਨਾ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਸਾਡੇ ਨਾਲ ਮੂਸਾਪੁਰ ਪਿੰਡ ਤੋਂ ਸੱਜਣ ਮੌਜੂਦ ਨੇ ਔਰ ਇਹ ਵੀਰ ਬੜੇ ਪਰੇਸ਼ਾਨ ਨੇ ਕਿਉਂਕਿ ਇਹਨਾਂ ਦਾ ਜਿਹੜਾ ਚਾਚੇ ਦਾ ਮੁੰਡਾ, ਭਰਾ ਇਹਨਾਂ ਦਾ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਲਾਪਤਾ ਹੈ, ਤਕਰੀਬਨ ਇੱਕ ਮਹੀਨਾ ਹੋ ਗਿਆ ਔਰ ਆਪਣੇ ਘਰ ਵਾਪਸ ਨਹੀਂ ਪਰਤੇ।
ਹਾਂਜੀ ਹਾਂਜੀ। ਇੱਕ ਮਹੀਨਾ ਹੋ ਗਿਆ ਜੀ।
ਮੈਂ ਤਾਂ ਹੀ ਆਲ੍ਹਣੇ ਵਾਲੀ ਗੱਲ ਕੀਤੀ ਸੀ ਕਿ ਜਦ ਆਪਣਾ ਕੋਈ ਸਕਾ ਵਾਪਸ ਆਪਣੇ ਘਰ ਨਾ ਪਹੁੰਚੇ, ਆਲ੍ਹਣੇ 'ਚ ਨਾ ਆਵੇ, ਤਾਂ ਮਨ ਬੇਚੈਨ ਹੁੰਦਾ ਔਰ ਵੱਡੀ ਚਿੰਤਾ ਇਹ ਹੁੰਦੀ ਹੈ ਕਿਉਂਕਿ ਜਿਹੜੇ ਭੈੜੇ ਭੈੜੇ ਖਿਆਲ ਆਉਂਦੇ ਨੇ ਉਹ ਬੰਦੇ ਨੂੰ ਨਾ ਰੋਟੀ ਖਾਣ ਦਿੰਦੇ ਨੇ, ਨਾ ਸੌਣ ਦਿੰਦੇ ਨੇ। ਚਿੰਤਾ ਜਿਹੜੀ ਹੈ ਉਹ ਦਿਨ ਪ੍ਰਤੀ ਦਿਨ ਦੁੱਗਣੀ ਤਿੱਗਣੀ ਹੋ ਕੇ ਵੱਧਦੀ ਰਹਿੰਦੀ ਹੈ। ਬਾਕੀ ਪੂਰੀ ਜਾਣਕਾਰੀ ਆਪਾਂ ਵੀਰ ਹੋਣਾ ਤੋਂ ਲੈਂਦੇ ਹਾਂ।
ਹਾਂਜੀ, ਇਹ ਮੇਰੇ ਚਾਚਾ ਜੀ ਦਾ ਲੜਕਾ ਹੈ ਜੀ।
ਜੀ।
ਇਹ ਬਾਰਾਂ ਤਰੀਕ ਤੋਂ ਦੁਬਈ ਤੋਂ ਆਇਆ ਸੀਗਾ ਜੀ ਅਤੇ ਤਕਰੀਬਨ ਇੱਕ ਮਹੀਨਾ ਹੋ ਗਿਆ ਜੀ, ਇਹ ਮਤਲਬ ਘਰ ਨਹੀਂ ਪਹੁੰਚਿਆ ਹੈਗਾ ਜੀ।
ਹੂੰ ਹੂੰ
ਅਸੀਂ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ ਆ, ਐਫ ਆਈ ਆਰ ਦਰਜ ਵੀ ਕਰਵਾਈ ਆ।
ਹੂੰ
ਤਕਰੀਬਨ ਸਾਨੂੰ ਇੱਕ ਮਹੀਨਾ ਹੋ ਗਿਆ ਲੱਭਦਿਆਂ ਨੂੰ।
ਹੂੰ
ਕੁਛ ਥਾਂ ਤੋਂ ਪਤਾ ਵੀ ਲੱਗਿਆ ਕਿ ਲੁਧਿਆਣੇ ਦੇਖਿਆ ਗਿਆ ਜਾਂ ਫਿਲੌਰ ਦੇਖਿਆ ਗਿਆ, ਪਰ ਅਸੀਂ ਲੱਭਣ ਦੀ ਪੂਰੀ ਮਤਲਬ ਜਿੱਦਾਂ ਅਸੀਂ ਇਹ ਔਨਲਾਈਨ ਪਾਇਆ ਆ, ਕਈਆਂ ਨੇ ਦੇਖਿਆ ਕਿ ਉੱਥੇ ਅਸੀਂ ਦੇਖਿਆ ਗਿਆ, ਤੁਸੀਂ ਆ ਕੇ ਦੇਖ ਲਓ।
ਉਹ ਕਿਹਨੇ ਇਤਲਾਹ ਕੀਤੀ ਜੀ? ਹੂੰ
ਜਦੋਂ ਅਸੀਂ ਦੇਖਣ ਗਏ ਉੱਥੇ ਮਤਲਬ ਸਾਰਾ ਇੱਕ ਇੱਕ ਦੋ ਦਿਨ ਬਹੁਤ ਲੱਭੇ ਆ।
ਤੁਹਾਡਾ ਤੁਹਾਡਾ ਨਾਮ ਕੀ ਹੈ?
ਮੇਰਾ ਮਨਜੀਤ ਕੁਮਾਰ ਹੈ ਜੀ।
ਅੱਛਾ ਮਨਜੀਤ ਜੀ, ਇੱਕ ਗੱਲ ਦੱਸੋ, ਤੁਹਾਡਾ ਭਰਾ ਜਿਹੜਾ ਆ ਇਹ ਦੁਬਈ ਕਦੋਂ ਜਾਂਦਾ ਤੇ ਉੱਥੋਂ ਵਾਪਸ ਕਦੋਂ ਆਉਂਦਾ?
ਹਾਂਜੀ ਹਾਂਜੀ। ਇਹ ਦੁਬਈ ਗਏ ਨੂੰ ਤਾਂ ਤਿੰਨ ਸਾਲ ਹੋ ਗਏ ਸਰ।
ਅੱਛਾ, ਤਿੰਨ ਸਾਲ ਹੋ ਗਏ ਸੀ।
ਹਾਂਜੀ ਹਾਂਜੀ।
ਉੱਥੇ ਬਿਲਕੁਲ ਠੀਕ ਠਾਕ ਸੀ, ਫੋਨ ਤੇ ਗੱਲਬਾਤ ਕਰਦਾ ਸੀ, ਸ਼ਾਦੀशुਦਾ ਹੈ?
ਉੱਥੇ ਬਿਲਕੁਲ ਠੀਕ ਠਾਕ ਸੀ। ਹਾਂਜੀ ਹਾਂਜੀ, ਕਰਦਾ ਸੀ। ਸ਼ਾਦੀਸ਼ੁਦਾ ਜੀ, ਇੱਕ ਬੇਟਾ ਹੈ ਉਹਦੇ, ਚਾਰ ਸਾਲ ਦਾ ਬੇਟਾ ਹੈ।
ਹੂੰ ਆਪਣੀ ਘਰ ਵਾਲੀ ਨਾਲ, ਆਪਣੇ ਬੱਚੇ ਨਾਲ, ਤੁਹਾਡੇ ਨਾਲ ਸਰ ਠੀਕ ਠਾਕ ਸੀ?
ਹਾਂਜੀ, ਬਿਲਕੁਲ ਠੀਕ ਠਾਕ ਆ ਜੀ। ਹਾਂਜੀ ਹਾਂਜੀ।
ਜਦੋਂ ਉਹ ਇੰਡੀਆ ਆਇਆ ਸੀ ਉਹਨੇ ਦੱਸਿਆ ਸੀ ਕਿ ਉਹ ਆ ਰਿਹਾ ਹੈ?
ਹਾਂਜੀ ਹਾਂਜੀ, ਦੱਸਿਆ ਸੀ।
ਠੀਕ ਹੈ।
ਹਾਂਜੀ ਹਾਂਜੀ, ਲੁਧਿਆਣੇ ਆ ਕੇ ਮਤਲਬ ਉਹਦੇ ਕਾਲ ਵੀ ਆਈ ਸੀਗੀ, ਤਾਂ ਉਸ ਤੋਂ ਬਾਅਦ ਨਹੀਂ ਕੁਛ ਵੀ ਪਤਾ ਲੱਗਾ।
ਹੂੰ ਹੂੰ
ਫੋਨ ਵੀ ਸਵਿਚ ਆਫ ਆ ਰਿਹਾ, ਜਿਹੜਾ WhatsApp ਵਗੈਰਾ ਨੰਬਰ ਸੀ ਉਹ ਵੀ ਡਿਲੀਟ ਆ ਰਿਹਾ।
ਕੋਈ ਕਿਸੇ ਨਾਲ ਕੋਈ ਕੋਈ ਰੰਜਿਸ਼, ਕੋਈ ਲੜਾਈ ਝਗੜਾ, ਕੋਈ ਡਰ, ਕੋਈ ਗੱਲ ਸਾਂਝੀ ਕੀਤੀ ਹੋਵੇ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਜੀ।
ਮਤਲਬ ਲੁਧਿਆਣੇ ਏਰੀਏ ਤੋਂ ਲਾਪਤਾ ਹੋਇਆ।
ਮਤਲਬ ਹਾਂਜੀ, ਉੱਥੋਂ ਲਾਪਤਾ ਹੋਇਆ ਜੀ।
ਹੂੰ ਕੋਈ ਕੋਈ ਕਿਸੇ ਨਾਲ ਕੋਈ ਕਈ ਵੇਲੇ ਕੋਈ ਗੱਲ ਹੁੰਦੀ ਆ, ਕੋਈ ਕੋਈ ਕਿਸੇ ਦੇ ਪੈਸੇ ਲੈਣ ਦੇਣ ਹੁੰਦਾ ਜਾਂ ਕੋਈ ਜ਼ਿੰਦਗੀ 'ਚ ਹੋਰ ਬੰਦਾ ਆ ਜਾਂਦਾ, ਇੱਦਾਂ ਦੀ ਕੋਈ ਸਥਿਤੀ ਸਾਹਮਣੇ ਆਈ ਹੋਵੇ?
ਹਾਂਜੀ ਹਾਂਜੀ। ਨਹੀਂ ਸਰ, ਇੱਦਾਂ ਦੀ ਕੋਈ ਸਥਿਤੀ ਨਹੀਂ।
ਕੋਈ ਜਦ ਲੁਧਿਆਣੇ ਤੋਂ ਗੱਲ ਕੀਤੀ ਕੋਈ ਘਬਰਾਹਟ ਹੋਵੇ?
ਨਹੀਂ, ਇੱਦਾਂ ਦਾ ਕੁਛ ਨਹੀਂ ਸੀ ਸਰ। ਉਹਨੇ ਜਦੋਂ ਦਿੱਲੀਓਂ ਤੁਰਿਆ ਤਾਂ ਕਹਿੰਦਾ ਮੈਂ ਲੁਧਿਆਣੇ ਆਉਣਾ ਆ, ਤਾਂ ਲੁਧਿਆਣੇ ਪਹੁੰਚ ਕੇ ਉਹਦਾ ਇੱਕ ਵਾਰੀ ਕਾਲ ਆਈ ਆ, ਤਾਂ ਉਹਦੇ ਨਾਲ ਜ ਕਿ ਮਤਲਬ ਮੈਂ ਇੱਕ ਦੋ ਦਿਨਾਂ ਤੱਕ ਪਹੁੰਚ ਜਾਣਾ ਤੁਹਾਡੇ ਕੋਲ।
ਹੂੰ ਉਦੋਂ ਕੀ ਗੱਲ ਹੋਈ ਹੈ?
ਜਿਹੜਾ ਉਹਦੇ ਨਾਲ ਸਾਥੀ ਆਇਆ ਕਿ ਮੈਂ ਉਹਦੇ ਕੋਲ ਰੁ- ਰੁਕ ਕੇ ਮੁੜ ਜਾਣਾ, ਪਰ ਉਹਦੇ ਲੁਧਿਆਣੇ ਵਾਲੇ ਸਾਥੀ ਨੇ ਦੱਸਿਆ ਕਿ ਮੇਰੇ ਕੋਲ ਇੱਕ ਦਿਨ ਰੁਕ ਕੇ ਉਹ ਚਲੇ ਗਿਆ ਇੱਥੋਂ, ਮੁੜ ਕੇ ਆਇਆ, ਮਤਲਬ ਸਾਡੇ ਘਰ ਨਹੀਂ ਪਰਤਿਆ ਹੈਗਾ।
ਹੂੰ ਫਿਰ ਲੁਧਿਆਣੇ ਵਾਲੀ ਸਾਥੀ ਨੇ ਇਹ ਨਹੀਂ ਦੱਸਿਆ ਕਿ ਉਹਨੂੰ ਉਹਨੂੰ ਉਸੇ ਦੌਰਾਨ ਕਿਹਦੀ ਕਿਹਦੀ ਕਾਲ ਆਈ, ਕਿਹਦੀ ਕਿਹਦੇ ਨਾਲ ਗੱਲ ਹੋਈ?
ਜਿੱਦਾਂ ਉਹ ਲੁਧਿਆਣੇ ਦੇ ਨਾਲ ਜਿਹੜਾ ਬੰਦਾ ਸਾਥੀ ਆਇਆ ਤਾਂ ਉਹ ਤਕਰੀਬਨ ਹੋਰ ਪਿੰਡ ਦਾ ਹੀ ਜਗਰਾਵਾਂ ਦਾ ਸੀਗਾ, ਉਹ ਉੱਧਰ ਨੂੰ ਚਲੇ ਗਿਆ, ਇਹ ਇੱਧਰ ਨੂੰ ਆ ਗਿਆ, ਤਾਂ ਮੁੜ ਕੇ ਪਤਾ ਨਹੀਂ ਲੱਗਾ।
ਹੂੰ ਕੋਈ ਕਾਲ ਡਿਟੇਲ ਕੱਢੀ ਹੋਵੇ?
ਕਾਲ ਡਿਟੇਲ ਪੁਲਿਸ ਵਾਲਿਆਂ ਨੇ ਕੱਢੀ ਆ, ਉਹ ਵੈਰੀਫਾਈ ਕਰਦੇ ਪਏ ਆ ਮਤਲਬ ਹੁਣ।
ਮਤਲਬ ਇੱਕ ਮਹੀਨਾ ਹੋ ਗਿਆ, ਹਲੇ ਤਾਂ ਕਾਲ ਡਿਟੇਲ ਨਹੀਂ ਨਿਕਲੀ।
ਬਸ ਉਹ ਲਿਖਾਈ ਉਹ ਐਫ ਆਈ ਆਰ ਦਰਜ, ਉਹ ਕਹਿੰਦੇ ਚੱਲਦਾ ਪਿਆ, ਜਦੋਂ ਵੀ ਪੁੱਛਣ ਜਾਈਦਾ ਉਹਨਾਂ ਨੂੰ।
ਦੇਖੋ, ਬਲਵੀਰ ਮੂਸਾਪੁਰੀਆ ਜੀ ਵੀ ਨੇ, ਬੜੀ ਸੁਲਝੀ ਹੋਈ ਗੱਲ ਕਰਦੇ ਆ ਮੂਸਾਪੁਰੀ ਸਾਹਿਬ, ਜੇ ਕਾਲ ਡਿਟੇਲ ਉਹਨਾਂ ਦੀ ਕੱਢੀ ਜਾਵੇ ਜਿਹੜੇ ਇਹਨਾਂ ਦੇ ਬ੍ਰਦਰ ਲਾਪਤਾ ਆ, ਉਹ ਤੋਂ ਮੈਨੂੰ ਲੱਗਦਾ ਬਹੁਤ ਚੀਜ਼ਾਂ ਜਿਹੜੀਆਂ ਪਰਦੇ ਦੇ ਪਿੱਛੇ ਸਾਹਮਣੇ ਆ ਜਾਣਗੀਆਂ।
ਉਹ WhatsApp number ਆ ਨਾ ਕਰਕੇ।
ਬਿਲਕੁਲ ਜੀ, ਬਿਲਕੁਲ ਸਰ ਜੀ। ਮੈਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੇਰੀ ਛੋਟੀ ਜਿਹੀ ਕਾਲ 'ਤੇ ਤੁਸੀਂ ਮੈਨੂੰ ਆ ਕੇ ਸਾਡੀ ਵੀਡੀਓ ਬਣਾਉਣ ਵਾਸਤੇ ਆਏ ਆ।
ਹੂੰ ਜੀ
ਮੈਂ ਬਹੁਤ ਬਹੁਤ ਤੁਹਾਡਾ ਪੀ ਬੱਤੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ।
ਸਰ ਬਿਲਕੁਲ ਸਹੀ ਹੈ, ਇਹ ਐਫ ਆਰ ਆਈ ਜੇ ਉਹਨਾਂ ਨੇ ਕਰਾਈ ਹੋਈ ਆ ਅਤੇ ਉਹਦੇ 'ਤੇ ਜੇ ਉਹ ਪੂਰੀ ਤਰ੍ਹਾਂ ਉਹਨੂੰ ਕੋਲ ਕਾਲ ਡਿਟੇਲ ਕੱਢਣ, ਉਹਦੀ ਘੋਖਣ ਉਹਨੂੰ ਚੰਗੀ ਤਰ੍ਹਾਂ, ਕਿੱਥੇ ਕਿੱਥੇ ਮਤਲਬ ਕਿੱਥੋਂ ਕਿੱਥੋਂ ਕਾਲ ਆਈ ਆ, ਤਾਂ ਉਹ ਉਹਦਾ ਆਪਾਂ ਨੂੰ ਬੱਚਾ ਆਪਾਂ ਨੂੰ ਮਿਲ ਸਕਦਾ ਸਰ ਜੀ।
ਕਾਲ ਡਿਟੇਲ ਕਢਾਈ ਜਾਵੇ ਜੀ। ਹੂੰ ਜੇ ਟਰੈਕ ਕੀਤਾ ਜਾਵੇ ਇੰਡੀਆ ਆ ਕੇ, ਜਦੋਂ ਦਿੱਲੀ ਤੋਂ ਲੁਧਿਆਣੇ ਆ ਜਿਵੇਂ ਦੱਸਦੇ ਆ, ਉਸ ਤੋਂ ਬਾਅਦ ਕਿੱਥੇ ਗਿਆ, ਉਹਦੀ ਫੋਨ ਡਿਟੇਲ 'ਚ ਸਾਰੀ ਗੱਲ ਸਾਹਮਣੇ ਆ ਸਕਦੀ ਹੈ ਜੀ।
ਬਿਲਕੁਲ ਆ ਸਕਦੀ ਸਰ। ਅਸੀਂ ਤਾਂ ਬਹੁਤ ਕੋਸ਼ਿਸ਼ ਕਰ ਰਹੇ ਆ, ਸਾਰੇ ਘਰ ਦੇ ਸਾਰਾ ਪਰਿਵਾਰ ਬਹੁਤ ਪਰੇਸ਼ਾਨ ਆ ਜੀ ਵੀ ਛੇਤੀ ਛੇਤੀ ਸਾਡਾ ਬੱਚਾ ਮਿਲ ਜਾਵੇ।
ਹੂੰ ਮੈਂ ਮੈਂ ਉਹੀ ਗੱਲ ਕਰਦਾ ਨਾ ਕਿ
ਇਹਨੇ ਲਗਭਗ ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਇਹ ਸਾਲਾਂ ਬੱਧੀ ਨਿਕਲੇ ਹੋਣਾ,
ਜੀ ਜੀ
ਹਾਂਜੀ ਹਾਂਜੀ
ਕਿਉਂਕਿ ਜੇ ਪੁਲਿਸ ਚਾਹਵੇ ਟਰੈਕ ਕਰਨਾ, ਸਾਈਬਰ ਕ੍ਰਾਈਮ ਦੀ ਜਿਹੜੀ ਟੀਮ ਹੈ ਤਾਂ ਟਰੈਕ ਕੀਤਾ ਜਾ ਸਕਦਾ।
ਹਾਂਜੀ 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 ਹਾਂਜੀ
ਬਿਲਕੁਲ ਜੀ, ਬਿਲਕੁਲ ਜੀ।
ਔਰ ਚਿੰਤਾ ਵਾਲੀ ਗੱਲ ਹੈ, ਜਿਵੇਂ ਤੁਸੀਂ ਦੱਸਿਆ, ਬੰਦੇ ਦੇ ਮਨ 'ਚ ਭੈੜੇ ਭੈੜੇ ਖਿਆਲ ਆ ਜਾਂਦੇ ਆ ਕਿ ਕੁਝ ਹੋ ਨਾ ਗਿਆ ਹੋਵੇ, ਜਾਂ ਹੋਊਗਾ ਤਾਂ ਕਿਸ ਹਾਲਤ 'ਚ ਹੋਊਗਾ, ਰੋਟੀ ਪਾਣੀ ਖਾਧਾ ਵੀ ਹੋਊਗਾ ਕਿ ਨਹੀਂ ਖਾਧਾ ਹੋਊਗਾ, ਉਹਦੀ ਘਰ ਵਾਲੀ ਨੂੰ ਤੇ ਬੱਚੇ ਨੂੰ
ਹਾਂਜੀ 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 ਹਾਂਜੀ
ਜੀ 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 ਬਹੁਤ ਬਹੁਤ ਜੀ, ਸਾਰਾ ਹੀ ਟੱਬਰ ਹੀ ਪਰੇਸ਼ਾਨ ਆ ਸਰ, ਟੱਬਰ ਕੀ ਸਾਰਾ ਪਿੰਡ ਹੀ ਪਰੇਸ਼ਾਨ ਆ ਸਰ।
ਕਿੰਨੀ ਚਿੰਤਾ ਹੋਣੀ ਹੈ। ਹੂੰ ਪਿੰਡ ਪਰੇਸ਼ਾਨ ਹੈ।
ਉਹ ਤਾਂ ਦੇਖ ਰਹੇ ਆ ਵੀ ਅੱਜ ਕਾਲ ਆਵੇ ਕਿਤਿਓਂ ਵੀ ਸਾਨੂੰ ਪਤਾ ਮਾੜਾ ਮੋਟਾ ਕਿਤੇ ਪਤਾ ਲੱਗੇ, ਸ਼ੂਹ ਮਿਲ ਜਾਵੇ ਵੀ ਹਾਂ ਬਈ ਦਿਲ ਨੂੰ ਤਸੱਲੀ ਜਿਹੀ ਹੋ ਜਾਏ ਥੋੜ੍ਹੀ ਜਿਹੀ।
ਹੂੰ ਜੀ, ਤਸਵੀਰ ਸਕਰੀਨ ਤੇ ਚੱਲ ਰਹੀ ਹੈ ਵੀਰ ਦੀ, ਔਰ ਵੀਰ ਦੇ ਭਰਾ ਇੱਕ ਵਾਰੀ ਉਹਨਾਂ ਨੂੰ ਅਪੀਲ ਕਰਨਗੇ ਤੇ ਨਾਲ ਦੀ ਨਾਲ ਉਸ ਤੋਂ ਬਾਅਦ ਅਸੀਂ ਵੀ ਅਪੀਲ ਕਰਾਂਗੇ। ਨਾਮ ਕੀ ਹੈ ਦੱਸ ਦਿਓ ਤੇ ਇੱਕ ਵਾਰੀ ਅਪੀਲ ਕਰ ਦਿਓ।
ਸਰ ਇਹਦਾ ਪਿੰਡ ਪਿੰਡ ਮੂਸਾਪੁਰ, ਮਨੀਸ਼ ਕੁਮਾਰ ਸਨ of Satpal ਆ ਜੀ।
ਹੂੰ
ਜਿਹੜਾ ਵੀ ਇਹਨੂੰ ਲੱਭੂਗਾ ਉਹਨੂੰ ਦਸ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਊਗਾ ਜੀ।
ਜੀ।
ਜਿਹੜਾ ਵੀ ਕੋਈ ਵੀ ਮਤਲਬ ਇਸ ਦੀ ਭਾਲ ਦੀ ਖੋਜ ਖੋਜ ਕਰੂੰਗਾ ਤਾਂ ਉਹਨੂੰ ਦਸ ਹਜ਼ਾਰ ਰੁਪਇਆ ਇਨਾਮ ਵੀ ਦਿੱਤਾ ਜਾਊਗਾ।
ਹੂੰ ਤੇ ਇਹ ਇਹ ਦੁਬਈ ਕੰਮ ਕੀ ਕਰਦਾ ਸੀ ਜੀ?
ਦੁਬਈ ਇਹ ਕਰਦਾ, ਸ਼ੀਸ਼ੇ ਦਾ ਕੰਮ ਕਰਦਾ ਸੀ ਸਰ।
ਠੀਕ ਹੈ ਜੀ, ਪੈਸੇ ਪੂਸੇ ਭੇਜਦਾ ਰਿਹਾ?
ਹਾਂਜੀ ਹਾਂ, ਪੈਸੇ ਭੇਜਦਾ ਸੀ।
ਦੇਖੋ, ਅਸੀਂ ਵੀ ਮਨੀਸ਼ ਵੀਰ ਨੂੰ ਅਪੀਲ ਕਰਦੇ ਹਾਂ ਕਿ ਬਾਈ ਜ਼ਿੰਦਗੀ 'ਚ ਕਈ ਵੇਲੇ ਬਹੁਤ ਚੀਜ਼ਾਂ ਹੋ ਜਾਂਦੀਆਂ, ਕਿਉਂਕਿ ਜੇ ਤੁਸੀਂ ਬਿਲਕੁਲ ਠੀਕ ਠਾਕ ਹੋ, ਸੁਰਤ 'ਚ ਹੋ, ਤਾਂ ਬੰਦਾ ਆਪਣੇ ਪਿੰਡ ਨਾਲ ਤਾਂ ਜੁੜਿਆ ਰਹਿੰਦਾ, ਚੈਨਲ ਤਾਂ ਖੋਲ ਖੋਲ ਕੇ ਦੇਖ ਹੀ ਰਹਿੰਦਾ ਨਾ ਬੰਦਾ। ਤਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਜੇ ਤੁਸੀਂ ਸਾਡੀ ਅਪੀਲ ਸੁਣ ਰਹੇ ਹੋ, ਪੀਬੀ ਬੱਤੀ ਚੈਨਲ ਦੇਖ ਰਹੇ ਹੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਪਰਿਵਾਰ ਨਾਲ ਰਾਬਤਾ ਕਰੋ। ਬਲਵੀਰ ਭਾਜੀ, ਪਿੱਛੇ ਨਾ ਇੱਕ ਕੁੜੀ ਇੱਦਾਂ ਲਾਪਤਾ ਹੋ ਗਈ ਸੀ, ਅਸੀਂ ਇੱਦਾਂ ਅਪੀਲ ਕੀਤੀ ਸੀ, ਤਿੰਨ ਦਿਨਾਂ 'ਚ ਮੁੜ ਆਈ ਸੀਗੀ।
ਜੀ ਜੀ
ਤਾਂ ਅਸੀਂ ਮਨੀਸ਼ ਜੀ ਨੂੰ ਵੀ ਬੇਨਤੀ ਕਰਦੇ ਕਿ ਬਾਈ ਜੇ ਤੁਸੀਂ ਪੀਬੀ ਬੱਤੀ ਦੇਖਦੇ ਹੋ।
ਅਸੀਂ ਤਾਂ ਹੀ ਤੁਹਾਡੇ ਮਾਧਿਅਮ ਰਾਹੀਂ ਇਹ ਖਬਰ ਫੈਲਾਉਣਾ ਚਾਹੁੰਦੇ ਹਾਂ, ਜੇ ਕਿਸੇ ਵੀਰ ਨੂੰ, ਕਿਸੇ ਭਰਾ ਨੂੰ, ਕਿਸੇ ਭੈਣ ਨੂੰ ਕਿਸੇ ਟੱਕਰੇ, ਇਹ ਸਕਰੀਨ 'ਤੇ ਤਸਵੀਰ ਉਹਦੀ ਚੱਲ ਰਹੀ ਆ, ਜੇ ਕਿਤੇ ਦਿਸੇ ਉਹ ਸਾਨੂੰ ਕਾਲ ਕਰ ਦੇਣਾ।
ਹੂੰ ਜੀ ਜੀ, ਨੰਬਰ ਦੱਸ ਦਿਓ।
ਨੰਬਰ ਆਪਣਾ ਕਾਲ
ਮੇਰਾ ਹੈਗਾ ਸਤਾਨਵੇਂ ਉਣਾਸੀ ਬਿਆਸੀ ਬਿਆਸੀ ਬਿਆਸੀ।
ਹੂੰ ਸਤਾਨਵੇਂ ਉਣਾਸੀ ਬਿਆਸੀ ਬਿਆਸੀ ਬਿਆਸੀ।
ਹਾਂਜੀ।
ਮਨੀਸ਼ ਵੀਰ ਨੂੰ ਫਿਰ ਤੋਂ ਅਪੀਲ ਕਰਨੀ ਚਾਹੁੰਦਾ ਕਿ ਬਾਈ ਤੁਹਾਡਾ ਪਿੰਡ, ਤੁਹਾਡੇ ਜਿਹੜੇ ਸੱਜਣ ਨੇ, ਤੁਹਾਡੇ ਭਰਾ ਜਿਹੜੇ ਨੇ, ਉਹ ਬੇਚੈਨ ਨੇ। ਤੁਹਾਡੇ ਲਾਪਤਾ ਹੋਣ ਤੋਂ ਬਾਅਦ ਪਤਾ ਨਹੀਂ ਇਹਨਾਂ ਨੇ ਚੰਗੀ ਤਰ੍ਹਾਂ ਰੋਟੀ ਉਦਣ ਦੀ ਖਾਧੀ ਕਿ ਨਹੀਂ ਖਾਧੀ। ਇਹਨਾਂ ਦੇ ਪਿਆਰ ਨੂੰ ਸਮਝੋ, ਇਮੋਸ਼ਨਸ ਨੂੰ ਤੁਸੀਂ ਸਮਝੋ, ਔਰ ਤੁਹਾਡਾ ਘਰ ਪਰਤਣਾ ਇਹਨਾਂ ਲਈ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਹ ਅਧੂਰੇ ਫਿਰਦੇ ਆ। ਤੁਹਾਡੇ ਆਉਣ ਨਾਲ ਇਹਨਾਂ ਨੇ ਪੂਰੇ ਹੋਣਾ। ਇੱਕ ਵਾਰੀ ਇਹਨਾਂ ਨਾਲ ਗੱਲਬਾਤ ਕਰੋ, ਤੁਹਾਡੇ ਆਉਣ ਨਾਲ ਘਰ ਪੂਰਾ ਹੋਣਾ।
ਹਾਂਜੀ ਹਾਂ।
ਤੁਸੀਂ ਇੱਕ ਵਾਰੀ ਇਹਨਾਂ ਨਾਲ ਫੋਨ ਤੇ ਗੱਲਬਾਤ ਕਰੋ। ਨੰਬਰ ਇਹਨਾਂ ਨੇ ਵੀ ਬੋਲ ਦਿੱਤਾ, ਤੁਹਾਡੇ ਕੋਲ ਆਪਣੀ ਵਾਈਫ ਦਾ, ਆਪਣੇ ਪਿਤਾ ਦਾ, ਆਪਣੇ ਰਿਸ਼ਤੇਦਾਰ ਨੰਬਰ ਹੋਣਾ। ਐਟਲੀਸਟ ਇਹਨਾਂ ਨੂੰ ਦੱਸੋ ਅਸੀਂ ਤੁਸੀਂ ਹੈਗੇ ਕਿੱਥੇ ਆ।
ਹਾਂਜੀ ਹਾਂਜੀ।
ਤੇ ਨਾਲ ਦੀ ਨਾਲ ਅਸੀਂ ਇਹ ਵੀ ਅਪੀਲ ਕਰਨੀ ਚਾਹੁੰਦੇ ਕਿ ਜੇਕਰ ਕੋਈ ਵੀਰ ਨੂੰ ਪਛਾਣਦਾ ਹੈ, ਕੋਈ ਮਦਦ ਕਰਨਾ ਚਾਹੁੰਦਾ, ਤੁਹਾਡੇ ਗੁਆਂਢ 'ਚ ਵੀਰ ਰਹਿ ਰਿਹਾ, ਤੁਹਾਡੇ ਪਿੰਡ 'ਚ ਰਹਿ ਰਿਹਾ ਕਿਰਾਏ ਤੇ, ਜ਼ਰੂਰ ਇਤਲਾਹ ਕਰੋ। ਦਸ ਹਜ਼ਾਰ ਇਹਨਾਂ ਨੇ ਕਿਹਾ, ਪੰਜ ਹਜ਼ਾਰ ਅਸੀਂ ਆਪਣੀ ਟੀਮ ਵੱਲੋਂ, ਪੰਦਰਾਂ ਹਜ਼ਾਰ ਇਨਾਮ ਦੇਵਾਂਗੇ ਜਿਹੜਾ ਵੀਰ ਦੀ ਸਾਡੇ ਤੱਕ ਸੂਚਨਾ ਪਹੁੰਚਾਏਗਾ। ਤੇ ਮਨੀਸ਼ ਵੀਰ ਨੂੰ ਬੇਨਤੀ ਹੈ ਕਿ ਜ਼ਰੂਰ ਬਾਈ ਪਰਿਵਾਰ ਨਾਲ ਸੰਪਰਕ ਕਰੋ। ਇਹਨਾਂ ਦਾ ਦਿਲ ਟੁੱਟਦਾ ਜਾਂਦਾ, ਦਿਲ ਘਟਦਾ ਜਾਂਦਾ, ਤੁਹਾਡੇ ਆਉਣ ਨਾਲ ਇਹਨਾਂ ਦੀ ਜਾਨ 'ਚ ਜਾਨ ਆਣੀ ਹੈ। ਹਾਲੇ ਤਾਂ ਮਸੋਸੇ ਜਿਹੇ ਫਿਰਦੇ ਆ, ਭੈੜੇ ਭੈੜੇ ਖਿਆਲ ਆਉਂਦੇ ਆ। ਤੁਸੀਂ ਖੁਦ ਸਮਝੋ, ਜੇ ਤੁਹਾਡਾ ਕੋਈ ਆਪਣਾ ਇਸ ਤਰੀਕੇ ਲਾਪਤਾ ਹੋਇਆ ਹੁੰਦਾ, ਤੁਹਾਡੇ ਦਿਲ ਤੇ ਕੀ ਬੀਤਦੀ। ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਮਨੀਸ਼ ਜੀ ਘਰ ਪਰਤੋ, ਔਰ ਤੁਹਾਡੇ ਆਉਣ ਨਾਲ ਹੀ ਇਹਨਾਂ ਨੂੰ ਖੁਸ਼ੀ ਆਣੀ, ਤਾਂ ਖੁਸ਼ੀਆਂ ਵੀ ਅਧੂਰੀਆਂ, ਇਹ ਪੂਰਾ ਸੰਸਾਰ ਇਹਨਾਂ ਨੂੰ ਅਧੂਰਾ ਲੱਗਦਾ। ਕੋਈ ਗੱਲ ਕਹਿਣੀ ਤੁਸੀਂ?
ਨਹੀਂ ਬਸ thank you ਜੀ।
ਜੀ, ਬਹੁਤ ਸ਼ੁਕਰੀਆ।
thank you, ਧੰਨਵਾਦ ਜੀ।
ਉਮੀਦ ਕਰਦੇ ਹਾਂ ਜਲਦੀ ਹੀ ਮਨੀਸ਼ ਜੀ ਘਰ ਵਾਪਸ ਪਰਤਣਗੇ। ਧੰਨਵਾਦ।